ਅਗਲੇ ਦੇ ਨਾਲ ਖਾ ਕੇ, ਅਗਲੇ ਦੇ ਨਾਲ ਬਹਿ ਕੇ, ਅਗਲੇ ਨੂੰ ਇੰਨਾ ਮੈਂਟਲੀ ਟੌਰਚਰ ਕਰਨਾ ਬਹੁਤ। ਅਸੀਂ ਜਾਣੀਏ, ਸਾਡਾ ਪਰਿਵਾਰ ਆ ਬਸ, ਸਾਡਾ ਕੋਈ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ।
ਹਾਂਜੀ ਬਸ। ਸਾਡੇ ਵਿੱਚ ਕੋਈ ਕਿਸੇ ਨੇ ਸਾਨੂੰ, ਹਾਂਜੀ, ਨਹੀਂ ਮਤਲਬ ਨਹੀਂ ਹੈ ਜੀ।
ਸਾਡੇ 'ਚ ਕੋਈ ਇੰਟਰਫੇਅਰ ਨਾ ਅੱਜ ਤੋਂ ਬਾਅਦ ਕਰੇ, ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਸਾਡੇ ਤੋਂ ਅੱਜ ਤੋਂ ਬਾਅਦ ਬਾਈਕਾਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ।
ਤੇ ਬਈ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ।
ਹਾਂਜੀ ਹਾਂਜੀ।
ਸੋ ਅੱਜ ਮੈਂ ਭੈਣ ਕੋਲੇ ਆਈ ਸੀਗੀ ਜੀ, ਤੇ ਵੀ ਬਹੁਤ ਦਿਨਾਂ ਦੀਆਂ ਗੱਲਾਂ ਚੱਲੀ ਜਾਂਦੀਆਂ ਹਨਾ ਜੀ, ਤੁਸੀਂ ਸੁਣੀ ਜਾਂਦੇ ਹੋ ਜੀ ਵੀ ਕੀ ਗੱਲਾਂ ਹੋਈ ਜਾਂਦੀਆਂ।
ਸੁਣੀ ਜਾਂਦੇ।
ਤੇ ਬਾਕੀ ਜਿਹੜਾ ਉਹ ਅਸੀਂ ਜਿੱਦੇ ਲੈ ਕੇ ਗਏ ਆ ਜੀ ਖਾਣ ਪੀਣ ਉੱਥੇ ਰਾਸ਼ਨ ਵਗੈਰਾ ਹਨਾ, ਪਹਿਲੀ ਗੱਲ ਤਾਂ ਵੀ ਮੈਂ ਮੈਂ ਗਲਤ ਵੀ ਮੰਨ ਲੈਂਦੀ ਹਾਂ ਵੀ ਮੈਥੋਂ ਗਲਤੀ ਹੋ ਗਈ, ਮੈਂ ਜਾ ਵੜੀ ਉੱਥੇ, ਮੈਨੂੰ ਨਹੀਂ ਜਾਣਾ ਚਾਹੀਦਾ ਸੀ, ਠੀਕ ਹੈ ਜੀ।
ਨਹੀਂ, ਗਲਤੀ ਨਹੀਂ ਹੋਈ, ਗਲਤੀ ਨਹੀਂ ਹੋਈ।
ਤੇ ਦੂਜੀ ਗੱਲ ਬਾਈ, ਜਿਹੜਾ ਤੁਸੀਂ ਕਹਿ ਰਹੇ ਆ ਬਾਈ ਗੋਰੇ ਨੇ ਵੀ ਦਸ ਹਜ਼ਾਰ ਰੁਪਇਆ ਦਿੱਤਾ ਜਾਂ ਪੰਦਰਾਂ ਦਿੱਤਾ, ਇਹ ਬਾਈ ਗਲਤ ਆ ਗੱਲ। ਬਾਈ ਨੇ ਮੈਨੂੰ ਨਾ ਦਸ ਦਿੱਤਾ ਨਾ ਮੈਨੂੰ ਪੰਦਰਾਂ ਦਿੱਤਾ। ਬਾਈ ਬਾਈ ਗੋਰੇ ਟਾਇਲ ਵਾਲੇ ਨੇ ਇੱਕ ਤਾਂ ਗੱਡੀ ਭੇਜੀ ਆ ਫੁੱਲ ਟੈਂਕੀ ਕਰਾ ਕੇ, ਪਿਕਅਪ ਡਾਲਾ, ਠੀਕ ਆ, ਜਿਹਦੇ ਵਿੱਚ ਕਿ ਚੌਲ ਤੇ ਸਾਰਾ ਸਮਾਨ ਗਿਆ ਗਾ।
ਰਾਸ਼ਨ ਸੀ, ਸਾਰਾ ਰਾਸ਼ਨ ਸੀ।
ਉਹ ਸਾਰੀਆਂ ਭੈਣਾਂ ਦਾ ਰਲ ਮਿਲ ਕੇ ਹੀ ਸੀਗਾ, ਮੈਂ ਐ ਨਹੀਂ ਕਹਿੰਦੀ ਵੀ ਮੇਰਾ ਹੀ ਸੀਗਾ, ਸਾਰੀਆਂ ਭੈਣਾਂ ਦਾ ਸਾਡਾ ਜਿਹੜੀਆਂ ਸਾਡੇ ਨਾਲ ਗਈਆਂ ਸੀ ਉਹਨਾਂ ਦਾ ਰਲ ਮਿਲ ਕੇ ਸੀਗਾ। ਉਹ ਸਮਾਨ ਸਾਡਾ ਇਹਨਾਂ ਦੀ ਗੱਡੀ 'ਚ ਸੀਗਾ, ਇਹਨਾਂ ਦਾ ਸਮਾਨ ਇਹਨਾਂ ਦੀ ਗੱਡੀ 'ਚ ਸੀ।
ਹਾਂਜੀ।
ਸੋ ਮੈਂ ਇਹਨਾਂ ਭੈਣ ਵਰਗਾਂ ਦੇ ਨਾਲ ਗੱਡੀ ਦੇ ਵਿੱਚ ਗਈ ਸੀ ਜੀ, ਇਹਨਾਂ ਦੀ ਗੱਡੀ ਸੀਗੀ ਉਹ, ਠੀਕ ਆ ਜੀ। ਬਾਕੀ ਬਾਈ ਨੇ ਆਪਾਂ ਨੂੰ ਗੋਰੇ ਟਾਇਲ ਵਾਲੇ ਨੇ ਮੈਨੂੰ ਪੰਜਾਹ ਹਜ਼ਾਰ ਦਿੱਤਾ ਜੀ, ਪੰਜਾਹ ਹਜ਼ਾਰ ਦਿੱਤਾ ਬਾਈ, ਨਾ ਦਸ ਦਿੱਤਾ ਨਾ ਪੰਦਰਾਂ ਦਿੱਤਾ।
ਹਾਂਜੀ, ਪੰਜਾਹ ਹਜ਼ਾਰ ਪੰਦਰਾਂ ਦਿੱਤਾ।
ਸੋ ਇਹ ਤੁਸੀਂ ਝੂਠੀਆਂ ਗੱਲਾਂ ਨਾ ਫੈਲਾਓ, ਆਪਾਂ ਨੂੰ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਆ। ਬਾਕੀ ਜੋ ਵੀ ਉੱਥੇ ਬੋਰਡ ਤੇ ਸਾਰਾ ਕੁਝ ਹੋਇਆ, ਭੈਣ ਮੇਰੇ ਨਾਲ ਆ, ਇਹ ਦੱਸ ਦੇਣ ਵੀ Kirna ਜਾਂ ਚੜ੍ਹਦੀ ਸੀ ਜਾਂ ਨਹੀਂ ਚੜ੍ਹਦੀ ਸੀ, ਵੀ ਮੈਥੋਂ ਹੋ ਗਈ ਗਲਤੀ। ਭਰਾ ਮੇਰੋ ਮੇਰੇ, ਜੇ ਤੁਹਾਡੀ ਕੋਈ ਮੇਰੇ ਨਾਲ ਦੁਸ਼ਮਣੀ ਆ ਬਾਈ ਮੇਰੇ, ਤੁਸੀਂ ਉਹੀ ਗੋਲੀ ਮਾਰ ਦਿਓ, ਠੀਕ ਹੈ ਜੀ।
ਨਹੀਂ, ਗਲਤੀ ਕਿਉਂ ਕਿਉਂ ਗਲਤੀ ਹੋਈ ਐ? ਅਸੀਂ ਦਾਨ ਕਰਨ ਗਏ ਸੀ, ਆਪਣੀ ਜਿੰਨੀ ਸਰਦਾ ਸੀ ਆਪਾਂ ਕਰੇ ਆਈ ਜੀ।
ਹਾਂ, ਬਾਕੀ ਭੈਣ ਦੱਸੂਗੀ। ਹਾਂਜੀ
ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਹੈ। ਪਰ Kirna ਭੈਣ ਗਈ ਸੀ, ਜਿੰਨਾ ਉਹਦੇ ਕੋਲ ਪੁੱਜ ਸਰ ਸੀ ਨਾ, ਉਹ ਰਾਸ਼ਨ ਲੈ ਕੇ ਗਈ ਹੈ। ਹੁਣ ਵਿੱਚ ਦਿਖਾ ਰਹੇ ਆ ਵੀ ਦੋ ਡੱਬੇ ਸੀ, ਦੋ ਡੱਬੇ ਨਹੀਂ ਸੀ, ਦੋ ਗੱਡੀਆਂ ਰਾਸ਼ਨ ਦੀਆਂ। ਪਰ
ਹਾਂ ਚੱਲੂਗੀ। ਪਤਾ ਕੀ ਗੱਲ ਆ, ਉਹ ਡੱਬੇ ਵੀ ਮੇਰੇ ਨਹੀਂ ਸੀਗੇ, ਮੈਂ ਨਾ ਬਿਸਕੁਟ ਲੈ ਕੇ ਗਈ ਆ ਜੀ, ਨਾ ਮੈਂ ਨਾ ਮੈਂ ਪਾਣੀ ਲੈ ਕੇ ਗਈ ਆ ਬਈ।
ਹਾਂਜੀ
ਇਹ ਗੱਲਾਂ ਝੂਠੀਆਂ ਨੇ। ਉਹ ਉਹਨਾਂ ਭੈਣਾਂ ਦਾ ਸਮਾਨ ਸੀਗਾ, ਮੇਰਾ ਬੋਰਡ ਦੇ ਵਿੱਚ ਮੇਰਾ ਕੁਛ ਨਹੀਂ ਸੀਗਾ, ਸਿਰਫ ਉਹ ਭੈਣਾਂ ਦਾ ਸਮਾਨ ਸੀਗਾ।
ਹਾਂਜੀ,
ਉੱਥੇ ਲੇਡੀਜ਼ ਸਮਾਨ ਦੀ ਜ਼ਰੂਰਤ ਸੀ, ਠੀਕ ਹੈ ਜੀ। ਬਾਕੀ ਸਾਨੂੰ ਬੰਨ ਤੇ ਦੱਸਤਾ ਸੀਗਾ, ਉਹ ਕਹਿੰਦੇ ਵੀ ਸਾਡੇ ਘਰਾਂ ਦੇ ਵਿੱਚ ਇੱਕ ਇੱਕ ਜਾਣਾ ਉੱਥੇ ਆ, ਘਰੇ ਆ। ਆਪਾਂ ਨੂੰ ਦੱਸਿਆ ਸੀ ਨਾ ਵੀ ਚੋਰੀ ਨਾ ਹੋ ਜੇ।
ਦੱਸਿਆ ਸੀ ਹਾਂ, ਦੋ ਦੋ ਚਾਰ ਚਾਰ ਜਣੇ ਬੈਠੇ ਐ।
ਬਾਕੀ ਮੈਂ ਤੁਹਾਨੂੰ ਗੱਲ ਦੱਸਦਾ ਜੀ, ਗੱਲ ਕੀ ਸੀ। ਇਹ ਗੱਲਾਂ ਬਣਾਈਆਂ ਹੋਈਆਂ, ਲੋਕਾਂ ਦਾ ਵਿਊ ਲੈਣ ਦਾ ਤਰੀਕਾ ਕੁਝ ਅਲੱਗ-ਅਲੱਗ ਹੈ। ਮੈਂ ਬਹੁਤ ਹੈਰਾਨ ਆਇਆ, ਮੈਂ ਉੱਥੇ ਖੁਦ ਖੜਾ ਸੀਗਾ, ਮੇਰੀ ਇਹ ਗੱਲ ਹੋ ਚੁੱਕੀ ਸੀਗੀ ਉਹਨਾਂ ਨਾਲ ਕਿ ਸਾਰ ਕੋਈ ਇਹੋ ਜਿਹਾ ਬੰਦਾ ਨਹੀਂ ਜਿਹਨੇ ਵੀਡੀਓ ਨਹੀਂ ਬਣਾਈ।
ਸਾਰਿਆਂ ਨੇ ਵੀਡੀਓ ਬਣਾਈਆਂ ਉੱਥੇ, ਕਿਹੜਾ ਬੰਦਾ ਨਹੀਂ ਵੀਡੀਓ
ਇਹ ਆਪਣਾ ਵਿਊ ਲੈਣ ਵਾਸਤੇ ਦਿਖਾਈ ਜਾ ਰਿਹਾ। ਜਿਤਨੇ ਲੰਗਰ ਕਿਸੇ ਨੇ ਲੈ ਕੇ ਜਾਣਾ ਸੀ ਨਾ, ਤੇ ਉਹ ਪਹਿਲੇ ਲੈ ਚਲੇ ਜਾਂਦੇ।
ਉਹਨਾਂ ਨੂੰ ਕੋਈ।
ਜਦੋਂ ਅਸੀਂ ਵਿੱਚ ਬਹਿ ਗਏ, ਇਹ ਤਾਂ ਇੱਕ ਡਰਾਮਾਬਾਜ਼ੀ ਕੀਤਾ ਗਿਆ। ਇਹਨਾਂ ਨੂੰ ਭੇਜਿਆ ਗਿਆ ਸੀ ਭੈਣਾਂ ਨੂੰ, ਕੁਝ ਭੈਣਾਂ ਹੋਰ ਸੀ, ਉਹ ਬਹਿ ਗਏ ਵਿੱਚ। Kirna ਨੂੰ ਕਹਿੰਦੇ ਵੀ ਤੂੰ ਵੀ ਆ ਜਾ, ਚਲ ਆਪਾਂ ਜਾਇਜ਼ਾ ਲੈ ਕੇ ਆਏ, ਨਾਲੇ
ਇਹ ਤਾਂ ਜਾ ਹੀ ਨਹੀਂ ਸੀ।
ਜਾਂਦੀ ਨਹੀਂ ਸੀ।
ਨਾਲ ਵੀ ਆਪਾਂ ਲੇਡੀ ਸਮਾਨ ਹੈ, ਆਪਾਂ ਉਹ ਦੇ ਕੇ ਆਉਂਦੇ ਹਾਂ। ਜੇ ਕੋਈ ਆਪਾਂ ਨੂੰ ਉੱਥੇ ਰਾਸ਼ਨ ਦੀ ਜ਼ਰੂਰਤ ਹੋਈ, ਸਾਨੂੰ ਕਾਫੀ ਲੋਕਾਂ ਨੇ ਵੀ ਰਾਸ਼ਨ ਪਹੁੰਚ ਗਿਆ, ਇਸ ਲਈ ਅਸੀਂ ਰੋਜ਼ ਰਾਸ਼ਨ ਨੂੰ ਰੋਕ ਲਿਆ ਸੀਗਾ। ਮੇਰੀ ਗੱਡੀ 'ਚ ਸੀਗਾ, ਪਿਕਅਪ ਫੁੱਲ ਭਰੀ ਸੀ, ਉਹਦੇ ਵਿੱਚ ਚੌਲ ਵਗੈਰਾ ਬਣੇ ਸੀ, ਰਾਸ਼ਨ ਸੀਗਾ।
ਹਾਂ
ਤੇ ਇੱਕ ਸਰਦਾਰ ਬਾਈ ਮੈਂ ਦੇਖ ਰਿਹਾ ਸੀ, ਉਹ ਮੇਰੇ ਨਾਲ ਆਵਾਜ਼ਾਂ ਮਾਰੀ ਜਾ ਰਿਹਾ। ਉਹ ਦੋ ਤਕਲੀਫ ਉਹਨਾਂ ਨੂੰ ਬੋਟ ਵਾਲਿਆਂ ਨੂੰ ਹੋਵੇਗੀ, ਪਰ ਕਿਸੇ ਭੈਣ ਤੇ ਲਾਂਛਨ ਲਾਣਾ ਜਾਂ ਉਹਨਾਂ ਦੇ ਖਿਲਾਫ ਬੋਲਣਾ ਬਿਲਕੁਲ ਗਲਤ ਗੱਲ ਹੈ। ਮੈਂ ਅਸੀਂ ਖੁਦ ਅਸੀਂ ਉਸ ਮੌਕੇ ਤੇ, ਸਾਨੂੰ ਵੀ ਪਤਾ ਸੀ, ਅਸੀਂ ਵੀ ਬੇੜੀ ਜਾ ਸਕਦੇ, ਪਰ ਸੇ ਨਹੀਂ, ਅਸੀਂ ਇਹੀ ਗੱਲ ਕਹੀ ਚਲ ਕੋਈ ਨਹੀਂ, ਲੇਡੀਜ਼ ਕੰਮ ਹੈ, ਲੇਡੀ ਸਮਾਨ ਹੈ, ਤੁਸੀਂ ਕੋਈ ਨਹੀਂ ਜਾਇਓ,
ਉਹ ਸੀਗੇ
ਹਾਂ।
ਤੇ ਦੂਜੇ ਨੂੰ ਇਸ ਦੀ ਤਕਲੀਫ ਨਹੀਂ ਹੋਣੀ ਚਾਹੀਦੀ।
ਬਾਕੀ ਜਿਹੜੇ ਬੋਟ ਵਾਲੇ ਬਾਈ, ਉਹਨਾਂ ਨੂੰ ਬਾਈ ਗਲਤ ਨਾ ਬੋਲੋ ਬੋਲੋ ਉਹ ਵਿਚਾਰੇ ਸੇਵਾ ਆਪਦੀ ਤਨੋਂ ਮਨੋਂ ਕਰ ਰਹੇ ਆ।
ਉਹਨਾਂ ਵੱਲੋਂ ਕਰ ਲਈ, ਸਹੀ ਗੱਲ ਹੈ।
ਬਹੁਤ ਤਨੋਂ ਮਨੋਂ ਬਾਈਆਂ ਦਾ ਬਹੁਤ ਧੰਨਵਾਦ। ਤੇ ਨਾਲੇ ਉੱਥੇ ਰਾਸ਼ਨ, ਉੱਥੇ ਜਿੱਥੇ ਅਸੀਂ ਗਏ ਸੀ, ਉੱਥੇ ਇੱਕ ਭੈਣ ਨੇ ਪੱਠਿਆਂ ਦਾ ਕਿਹਾ ਸੀ ਵੀ ਸਾਡੀ ਰਾਤ ਮੱਝ ਸੂਈ ਆ। ਦੂਜੇ ਦਿਨ ਹੀ ਮੈਂ ਬਾਈ ਜੀ ਨੂੰ ਫੋਨ ਲਾਇਆ ਇਹਨਾਂ ਨੂੰ, ਮੈਂ ਕਿਹਾ ਬਾਈ ਜੀ ਆਪਾਂ ਵੀ ਆਪਾਂ ਪੱਠੇ ਲੈ ਕੇ ਜਾਣੇ ਆ, ਠੀਕ ਆ।
ਲਾਇਆ ਫੋਨ।
ਇਹ ਕਹਿੰਦਾ ਵੀ ਕੋਈ ਗੱਲ ਨਹੀਂ ਬਾਈ, ਆਪਾਂ ਜਾਂ ਕੱਲ ਨੂੰ ਜਾਂ ਪਰਸੋਂ ਚੱਲਦੇ ਆ। ਦੂਜੇ ਦਿਨ ਫੇਰ ਬਾਈ ਅੱਗੇ ਸੇਵਾ ਕਰਕੇ ਆਏ ਆ ਉਸੇ ਥਾਂ ਤੇ ਜਾ ਕੇ।
ਆਹ ਅਸੀਂ ਉਹ ਉੱਥੇ ਜਗ੍ਹਾ ਦੀ ਅਸੀਂ ਵੀਡੀਓ ਪਾ ਕੇ ਉੱਥੇ ਸਮਾਨ ਨੂੰ ਭੇਜਤਾ ਸੀਗਾ, ਪੱਠੇ ਵਗੈਰਾ ਜੋ ਜ਼ਰੂਰਤ ਸੀਗੀ, ਕੁਛ ਡਾਕਟਰ ਦੀ ਲੋੜ ਸੀ, ਡਾਕਟਰ ਵੀ ਉੱਥੇ ਗਏ।
ਹਾਂਜੀ, ਉਸੇ ਥਾਂ
ਸੋ ਸਾਥੀਓ, ਕੋਈ ਵੀ ਇਨਸਾਨ ਆਪਣੀ ਪਹੁੰਚ ਦੇ ਮੁਤਾਬਿਕ ਮੁਤਾਬਕ ਹੀ ਕੰਮ ਕਰਦਾ ਹੈ। ਕਿਸੇ ਨੂੰ ਭਾਵੇਂ ਦਸ ਰੁਪਏ ਕੋਈ ਪਾਉਂਦਾ ਹੈ, ਕੋਈ ਵੀਹ ਪਾਉਂਦਾ ਹੈ, ਚਾਹੇ ਪੰਜਾਹ ਪਾਉਂਦਾ ਹੈ, ਉਹ ਆਂਦਾ ਆਪਣੀ ਸ਼ਰਧਾ ਹੁੰਦੀ ਹੈ।
ਆਪਦੀ ਪਹੁੰਚ ਲਈ ਸਰਦਾ ਦੀ।
ਦੇਖੋ, ਕਿਸੇ ਨੂੰ ਇਹ ਗੱਲ ਨਾ ਕਹੀ ਜਾਵੇ ਕਿ ਦੋ ਡੱਬੇ ਬਿਸਕੁਟਾਂ ਦੇ ਸੀ, ਜਦੋਂ ਤੱਕ ਤੁਸੀਂ ਵਿੱਚ ਦੇਖਿਆ ਨਹੀਂ, ਕੀਤਾ ਨਹੀਂ, ਫਾਲਤੂ ਐਵੇਂ ਦੀ ਗੱਲਾਂ ਨਹੀਂ ਕਰਨੀ ਚਾਹੀਦੀਆਂ। ਬਾਕੀ ਮੈਂ ਅੱਜ ਕੁਝ ਕਿਸੇ ਦੇ ਬਲੌਗ ਵਿੱਚ ਸੁਣਿਆ ਕਿ ਪੰਦਰਾਂ ਹਜ਼ਾਰ ਰੁਪਇਆ ਫਲਾਣੇ ਦੇ ਦਿੱਤਾ, ਫਲਾਣਾ ਕਰਤਾ। ਦੇਖੋ, ਅਗਲੇ ਦਾ ਸੌ ਰਿਲੇਸ਼ਨ ਹੁੰਦੇ ਆ, ਅਗਲਾ ਪੰਦਰਾਂ ਦੇਵੇ, ਪੰਜਾਹ ਦੇਵੇ, ਜੇ
ਹਾਂ
ਆਪਾਂ ਨੂੰ ਕੀ ਹੈ ਵਿੱਚ?
ਜੇ ਤੁਹਾਡੇ ਰਾਸ਼ਨ ਵਾਸਤੇ ਕਹਿ ਕੇ ਦਿੱਤਾ, ਫਿਰ ਤੁਸੀਂ ਕਹਿ ਸਕਦੇ ਹੋ ਤੁਹਾਡਾ ਹੱਕ ਹੈ।
ਹਾਂ, ਤੁਸੀਂ ਫੇਰ ਇਹ ਗੱਲ ਕਹਿ ਸਕਦੇ ਹੋ। ਮੈਂ ਤਾਂ ਹਜੇ ਉਹਦੇ ਪੱਥਰ ਦੇ ਵੀ ਪੈਸੇ ਦੇਣੇ ਆ, ਜਿਹੜਾ ਮੇਰੇ ਘਰੇ ਪੱਥਰ ਲੱਗਿਆ ਨਾ ਬਾਈ ਗੋਰੇ ਟਾਇਲ ਵਾਲੇ ਦੇ, ਹਜੇ ਮੈਂ ਉਹ ਵੀ ਪੈਸੇ ਦੇਣੇ ਆ।
ਉਹ
ਸੋ ਤੁਸੀਂ ਦਸ ਵੀ ਗਲਤ ਕਹਿ ਰਹੇ ਹੋ, ਤੁਸੀਂ ਪੰਦਰਾਂ ਵੀ ਗਲਤ ਕਹਿ ਰਹੇ ਹੋ। ਮੇਰੇ ਕੋਲੇ ਬਾਈ ਗੋਰੇ ਟਾਇਲ ਵਾਲੇ ਦਾ ਪੰਜਾਹ ਹਜ਼ਾਰ ਆ, ਮੈਨੂੰ ਪੰਜਾਹ ਹਜ਼ਾਰ ਦਿੱਤਾ ਬਾਈ ਨੇ, ਤੇ ਉਹ ਵੀ ਵੀਡੀਓ ਬਹੁਤ ਜਲਦੀ ਪਾ ਰਿਹਾ ਬਾਈ ਗੋਰਾ ਟਾਇਲ ਵਾਲਾ।
ਬਾਕੀ ਉਹ ਵੀਡੀਓ ਪਾਣਗੇ। ਬਾਕੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਸਾਡੇ ਨਾਲ ਬਹਿ ਕੇ ਸ਼ੇਅਰ ਗੱਲ ਕਰ ਸਕਦਾ, ਅਸੀਂ ਹਰ ਗੱਲ ਤੇ ਗੱਲ ਕਰਨ ਨੂੰ ਤਿਆਰ ਹੈ।
ਹਾਂ
ਬਾਕੀ ਸਾਥੀਓ, ਜਿਸ ਨੇ ਕਰਨਾ ਹੈ ਆਪਦੇ ਵਾਸਤੇ ਕਰਨਾ ਹੈ, ਕਿਸੇ ਦੇ ਕੋਈ ਅਹਿਸਾਨ ਨਹੀਂ ਕਰਨਾ। ਜੇ ਕਿਸੇ ਨੇ ਥੋੜਾ ਕੀਤਾ, ਵੱਧ ਕੀਤਾ, ਇਹਦੇ ਤੇ ਗਲਤ ਬਿਲਕੁਲ ਕਮੈਂਟਬਾਜ਼ੀ ਨਹੀਂ ਕਰਨੀ ਚਾਹੀਦੀ ਹੈ। ਦੇਖੋ, ਇੱਕ ਕੋਈ ਦੇਖੋ ਇੱਕ ਜਨਾਨੀ ਔਰਤ ਹੋ ਕੇ ਉਹ ਜਾ ਕੇ ਇੱਕ ਹੜ੍ਹ ਪੀੜਤਾਂ ਦਾ ਜਾਇਜ਼ਾ ਦੇਖ ਰਹੀ ਜਾ ਕੇ, ਤੇ ਤੁਸੀਂ ਵੀ ਆਪਣੀਆਂ ਭੈਣਾਂ ਮਾਵਾਂ ਭੇਜ ਸਕਦੇ ਹੋ, ਕੋਈ ਕਿਸੇ ਨੂੰ ਕੋਈ ਰੁਕਾਵਟ ਨਹੀਂ ਹੈਗੀ, ਜਿਹਦੀ ਇੱਛਾ ਹੈ ਉਹ ਜਾ ਸਕਦਾ ਹੈ। ਪਰ ਆਹ ਚੀਜ਼ਾਂ ਗਲਤ ਕਹਿਣੀਆਂ ਬਿਲਕੁਲ ਗਲਤ ਹੈ। ਅਸੀਂ ਇਸ ਗਲਤ ਬਹੁਤ ਨਿਰਾਸ਼ ਸਾਨੂੰ ਹੋਈ ਹੈ ਤੇ ਅਸੀਂ ਇਸ ਗੱਲ ਦੀ ਵੀਡੀਓ ਪਾ ਰਹੇ ਹਾਂ। ਬਾਕੀ ਜੇ ਕਿਸੇ ਨੂੰ ਕੋਈ ਦਿੱਕਤ ਹੈ ਤੇ ਸਾਨੂੰ ਸਾਡੇ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦਾ, ਅਸੀਂ ਉਹਨੂੰ ਸਾਰੀ ਗੱਲਬਾਤ ਦੱਸ ਸਕਦੇ ਹਾਂ। ਬਾਕੀ ਸਾਥੀਓ, ਸ਼ਰਮ ਕਰੋ, ਅੱਜ ਉੱਥੇ ਹੱਸਣ ਦੀ ਗੱਲ ਨਹੀਂ ਸੀ, ਕੋਈ ਸ਼ਰੀਕ ਹੁੰਦੀ ਜੋ ਆਦ- ਹਾਂ
ਸਾਰੇ ਹੋਏ ਸੀ ਲਾਈਵ ਉੱਥੇ ਬਾਈ।
ਚਲੋ ਹੱਸਣ ਦੀ ਗੱਲ ਹੈ, ਚਲ ਹੱਸਣ ਦੀ ਗੱਲ ਹੈ, ਉੱਥੇ ਕੋਈ ਇੰਨਾ ਤਾਂ ਨਹੀਂ ਸੀ ਨਾ ਵੀ ਕੋਈ ਮਰੇ ਪਏ ਸੀ ਅਸੀਂ ਗਏ ਤੇ ਮਾੜਾ ਮੋਟਾ ਇਹ ਲੈਬ ਹੋਈ Kirna ਕੋਲੇ ਮੈਂ ਖੜੀ ਸੀ।
ਹਾਂ ਹਾਂ, ਸਾਰੇ ਹੋਏ ਸੀ।
ਹਾਂ ਨਹੀਂ,
ਹਾਂ
ਹਾਂ ਹਾਂ
ਪਿੱਛੇ ਮਜ਼ਾਕ, ਇੱਕ ਬੰਦੇ ਨੇ ਮਜ਼ਾਕ ਇਹ ਜਿਹਾ ਕੀਤਾ, ਮੇਰਾ ਵੀ Hassa ਨਿਕਲ ਗਿਆ,
ਹਾਂ
ਹਾਂ,
ਅੱਗੇ Kirna ਵੀ ਹੱਸ ਪਈ। ਉਹ ਤੇ ਐਡੀ ਕਿੱਡੀ ਗੱਲ ਹੋ ਗਈ ਹਾਸੇ
ਤੋਂ ਉੱਥੇ
ਉਹ ਤਾਂ ਕੋਈ ਖਾਸ ਗੱਲ ਨਹੀਂ ਸੀਗੀ ਬਾਈ ਵੀ ਇਸ ਗੱਲ ਦਾ ਏਦਾਂ।
ਦੀ? ਕੋਈ ਗੱਲ ਨਹੀਂ ਹੈਗੀ, ਪਰ ਗੱਲ ਦਾ ਗਲੋੜ ਬਣਾ ਬਣਾਏ ਜਾਂਦੇ ਹੋ।
ਹਾਂ,
ਭਰਾਵੋ, ਤੁਸੀਂ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਨੂੰ ਕੋਈ ਹੈਗੀ ਹੈ ਗੱਲਬਾਤ ਤੁਹਾਨੂੰ ਤੇ ਸਾਡਾ ਨੰਬਰ ਦਿੱਤਾ ਹੈ, Kirna ਦਾ ਵੀ ਹੈਗਾ, ਸਾਡਾ ਵੀ ਹੈਗਾ, ਤੁਸੀਂ ਬਹਿ ਕੇ ਸਾਡੇ ਨਾਲ ਗੱਲ ਕਰ ਸਕਦੇ ਹੋ, ਪਰ ਐਵੇਂ ਨਾ ਕਿਸੇ ਨੂੰ ਗੁੱਸਾ ਡਾਓ।
ਤੇ ਰਹੀ ਗੱਲ ਬਾਈ ਗੁਲਾਬ ਸਿੱਧੂ ਦੀ, ਬਾਈ ਗੱਲ ਬਾਈ ਗੁਲਾਬ ਸਿੱਧੂ ਵਿਚਾਰਾ ਉੱਥੇ ਅਚਾਨਕ ਹੀ ਆਇਆ ਯਾਰ, ਸਾਨੂੰ ਪਤਾ ਹੀ ਨਹੀਂ ਸੀ ਬਾਈ।
ਅਚਾਨਕ ਹੀ ਆਇਆ ਜੀ ਉੱਥੇ, ਉੱਥੇ ਵੀ ਮੇਰਾ ਭਾਣਜਾ ਉੱਧਰ ਸਾਡੇ ਹੀ ਰਿਸ਼ਤੇਦਾਰ ਹੈ ਭਾਣਜਾ, ਨਹੀਂ ਨਾਲੇ ਭਾਣਜਾ ਸੇਵਾ ਕਰ ਰਿਹਾ ਸੀ।
ਬਾਈ ਇਹਦਾ ਇਹਨਾਂ ਦਾ ਭਾਣਜਾ ਬਾਈ ਗੁਲਾਬ ਸਿੱਧੂ ਦੇ ਨਾਲ ਸੀਗਾ।
ਅਸੀਂ ਉਹਨੂੰ ਫੋਨ ਲਾਇਆ, ਬੇਟਾ ਵੀ ਰਾਸ਼ਨ ਪਾਰ ਆਪਾਂ ਪਹੁੰਚਾਉਣਾ ਹੈ। ਉਹ ਗੱਲ ਕਹਿੰਦਾ ਵੀ ਮਾਸੀ ਜੀ ਮੈਂ ਨਾ ਗੁਲਾਬ ਸਿੱਧੂ ਬਾਈ ਦੇ ਨਾਲ ਫਿਰਦਾ। ਉੱਥੇ ਸਾਨੂੰ ਥੋੜੀ ਖੁਸ਼ੀ ਹੋ ਗਈ, ਮੈਂ ਮੈਂ ਕਦੇ ਦੇਖਿਆ ਹੀ ਨਹੀਂ ਸੀ, ਮੈਂ ਤਾਂ ਆਪ ਖੁਸ਼ੀ ਹੋ ਗਈ। ਮੈਂ ਕਿਹਾ ਚੱਲ ਬਾਈ ਨੂੰ ਦੇਖ ਲਾਂਗੇ, ਨਾਲੇ ਆਪਾਂ ਸੇਵਾ ਕਰਨ ਆਏ ਆ। ਉਹ ਭਾਣਜਾ ਨਾਲ ਹੀ ਆਇਆ, ਸਾਨੂੰ ਮਿਲਾਇਆ। ਅੱਗੇ Kirna ਨੂੰ ਦੇਖਿਆ ਬਾਈ, ਹੋਰ ਖੁਸ਼ ਹੋ ਗਏ ਵੀ ਮੇਰੀ ਭੈਣ ਵੀ ਆਈ ਹੈ।
ਹੁਣ ਵਿੱਚ ਲੋਕ ਪਤਾ ਕੀ ਕਹਿ ਰਹੇ ਆ, ਕਹਿੰਦੇ ਵੀ ਇਹ ਜਿਹਨੂੰ ਭੈਣ ਬਣਾ ਲਿਆ ਤੇ Kirna ਨੂੰ ਭੈਣ ਬਣਾ ਲਿਆ।
ਹਾਂ ਲੈ,
ਬਈ ਤੁਸੀਂ ਸਾਰੇ ਜਾਣੇ ਕਹਿ ਦਿਓ ਬਾਈ ਗੁਲਾਬ ਸਿੱਧੂ ਨੂੰ ਵੀ ਹਾਂ, ਵੀ ਤੁਸੀਂ ਕਹਿ ਦਿਓ ਭਾਈ ਨਾ ਮੈਨੂੰ ਭੈਣ ਬਣਾਊਗਾ ਵਿਚਾਰਾ, ਕੁਦਰਤੀ ਬਾਈ ਮਿਲ ਗਿਆ ਬਾਈ, ਅਸੀਂ ਉਹਨੂੰ
ਹਾਂ ਮੱਚੋ ਨਾ ਵੀ, ਰੀਸ ਕਰੋ।
ਉਹ ਉਹ ਨਹੀਂ
ਮਿਲ ਲਿਆ।
ਉਹ ਨਹੀਂ,
ਭੈਣੇ, ਨਹੀਂ ਭੈਣੇ, ਗੱਲ ਪਤਾ ਕੀ ਹੁੰਦੀ ਹੈ, ਸਿਆਣੇ ਕਹਿੰਦੇ ਆ ਕਿ ਲੋਕ ਨਾ ਥੱਲੇ ਗਿਰਦੇ ਨੂੰ ਬੜਾ ਖੁਸ਼ ਹੋ ਕੇ ਦੇਖਦੇ ਆ, ਤੇ ਜੇ ਕੋਈ ਇਨਸਾਨ ਉੱਪਰ ਜਾਂਦਾ ਨਾ, ਉਹਨੂੰ ਲੋਕਾਂ ਨੂੰ ਚਲੂਣੇ ਤੇ ਮਿਰਚਾਂ ਬਹੁਤ ਲੱਗਦੀਆਂ।
ਖੁਸ਼ ਹੋ ਕੇ ਦੇਖਦੇ ਆ।
ਪਰ ਇੱਕ ਗੱਲ ਆ ਵੀ ਕਿਸੇ ਦਾ ਨੂਣ ਪਾਣੀ ਖਾ ਕੇ, ਕਿਸੇ ਦੇ ਨਾਲ ਬਹਿ ਕੇ ਖਾ ਕੇ ਯਾਰ ਆਹ ਗੱਲਾਂ ਤਾਂ ਮੈਨੂੰ ਨਹੀਂ ਚੰਗੀਆਂ ਗੱਦਾਰੀਆਂ ਨਹੀਂ ਚੰਗੀਆਂ ਲੱਗਦੀਆਂ।
ਹਾਂ, ਆਹ ਗੱਲ ਨਹੀਂ ਕਰਨੀ ਚਾਹੀਦੀ। ਮੇਰੇ ਖਿਲਾਫ ਕੋਈ ਵੀ ਭੈਣ ਹੈ, ਕੋਈ ਵੀਰ ਬੋਲ ਰਿਹਾ ਹੈ, ਪਰ ਮੈਨੂੰ ਵੀ ਉਹ ਮਹਿਸੂਸ ਹੁੰਦੀਆਂ ਗੱਲਾਂ।
ਹਾਂ ਮੈਂ ਹਾਂ, ਵੈਸੇ ਤਾਂ ਮਾੜਾ ਚੰਗਾ ਕਿਸੇ ਨੂੰ ਕਿਹਾ ਹੀ ਨਹੀਂ ਯਾਰ, ਵੀ ਨਾਲ ਬੰਦਾ ਰਹਿ ਕੇ ਖਾ ਕੇ ਯਾਰ ਇੰਨੀ ਤਾਂ ਨਾ ਮੈਨੂੰ ਮੇਰੀ ਮੇਰੀ ਮਿੱਟੀ ਪਲੀਤ ਕਰੋ, ਮੈਂ ਤੁਹਾਨੂੰ ਕੀ ਮਾੜਾ ਕਹਿਤਾ ਉਹ।
ਕਿਸੇ ਦਾ ਨਮਕ ਖਾ ਕੇ ਆਰਾਮ ਨਹੀਂ ਕਰਨਾ ਚਾਹੀਦਾ ਬਈ ਆਪਾਂ ਕਹਿੰਦੇ। ਪਰ ਨਹੀਂ ਨਹੀਂ, ਇੱਕ ਗੱਲ ਇੱਕ ਗੱਲ ਕਹਿਣਾ ਚਾਹੁੰਦੇ ਆ, Kirna ਦਾ ਅੱਜ ਸੁੱਖ, Kirna ਦਾ ਸੁੱਖ ਦਾ ਟਾਈਮ ਆਇਆ ਹੈ, ਆਪਾਂ ਸਾਰੇ ਦੁੱਖ ਕਰੀ ਜਾਂਦੇ ਆ। ਤੇ Kirna ਦੇ ਜੇ ਪਹਿਲਾਂ ਵਾਲੇ ਹਾਲਾਤ ਵਿੱਚ ਆਪਾਂ ਕਿੱਥੇ ਸੀ? ਕਿਸੇ ਨੇ ਬਾਂਹ ਫੜੀ ਸੀ Kirna ਵੀ ਆ ਜਾ ਭੈਣੇ, ਤੂੰ ਬੁਰੇ ਹਾਲਾਤ ਹੈ, ਤੂੰ ਕਿਹੜੇ ਹਾਲਾਤਾਂ 'ਚ, ਰੋਟੀ ਖਾਧੀ ਕਿ ਨਹੀਂ?
ਆਪਾਂ ਦੁੱਖ ਹੀ ਦੁੱਖ।
ਅੱਜ Kirna ਸਾਰਿਆਂ ਨੂੰ ਵਿਖਦੀ ਹੈ, Kirna ਐ ਕਰ ਰਹੀ ਹੈ। ਭਾਈ ਬਿਲਕੁਲ ਗਲਤ ਕਮੈਂਟ ਨਾ ਕਰੋ ਤੇ Kirna ਦੇ ਪਿੱਛੇ ਹੱਥ ਜੋੜ ਕੇ ਬੇਨਤੀ ਕਰਦੇ ਆ, ਨਾ ਪਾਓ ਬਾਈ, ਉਹਨੂੰ ਜੀਣ ਦਿਓ, ਉਹਦੀ ਛੋਟੀ ਜੀ ਬੱਚੀ ਹੈ, ਬੇਟਾ ਹੈ, ਨਹੀਂ ਕਰੀਦਾ।
ਇੰਨਾ ਵੀ ਕਿਸੇ ਨੂੰ ਟੌਰਚਰ ਨਹੀਂ ਕਰਨਾ ਚਾਹੀਦਾ ਕਿ ਬੰਦਾ ਕੁਛ ਕਰ ਲੇ। ਵੇਖੋ ਮੇਰੀ ਸੱਤ ਕੁ ਸਾਲ ਦੀ ਮੇਰੀ ਕੁੜੀ ਆ, ਠੀਕ ਆ, ਅੱਜ ਮੈਂ ਕੁਛ ਕਰਦੀ ਆ, ਮੇਰੀ ਕੁੜੀ ਨੂੰ ਹੈ ਕੋਈ ਸਾਂਭਣ ਵਾਲਾ?
ਹਾਂਜੀ ਹਾਂਜੀ,
ਗ- ਹੱਥ ਕੱਢ ਕੇ ਕੋਈ ਕਹੂਗਾ ਵੀ ਹਾਂ ਅਸੀਂ ਕੁੜੀ ਨੂੰ ਸਾਂਭਦੇ ਆ? ਇੰਨਾ ਟੌਰਚਰ ਨਹੀਂ ਕਰਨਾ।
ਨਹੀਂ ਬਈ ਨਹੀਂ,
ਮੈਨੂੰ ਪਤਾ ਵੀ ਮੈਂ ਕਿਵੇਂ ਕਰਦੀ ਆ।
ਸਾਥੀਓ, ਸਾਡੇ ਗੁਰੂਆਂ ਪੀਰ, ਇੱਕ ਮਿੰਟ ਭੈਣੇ, ਕੋਈ ਨਾ ਕੋਈ ਨਾ ਭੈਣੇ, ਟੈਨਸ਼ਨ।
ਇੱਕ ਪਵਿੱਤਰ ਇੱਕ ਪਵਿੱਤਰ ਪਵਿੱਤਰ ਰਿਸ਼ਤੇ ਨੂੰ ਤੁਸੀਂ ਹੈ।
ਦੇਖੋ ਮੇਰੀ ਗੱਲ ਸੁਣੋ, ਆਪਣੇ ਗੁਰੂਆਂ ਪੀਰਾਂ ਨੇ ਕਦੇ ਅਤਿਆਚਾਰ ਇੰਨਾ ਨਹੀਂ ਹੋਣਾ ਚਾਹੀਦਾ ਕਿਸੇ ਔਰਤ ਤੇ, ਔਰਤ ਤੇ ਇੰਨੇ ਲਾਂਛਨ ਲਾਣੇ ਚਾਹੀਦੇ ਜਦ ਤੱਕ ਤੁਹਾਡੇ ਕੋਲ ਐਜੇ ਪ੍ਰੂਫ ਨਹੀਂ ਹੈ।
ਹਾਂ, ਰੋਣਾ ਬਈ ਤੇਰੇ ਨਾਲ ਹੈ, ਜਿੱਥੇ ਮਰਜ਼ੀ ਦਿਨ ਹੋਵੇ ਰਾਤ ਹੋਵੇ, ਨਾਲ ਹੈ।
ਤਾਂ ਤੁਸੀਂ ਲੋਕਾਂ ਦੀ ਸੁਣੇ ਸੁਣਾਈ ਗੱਲਾਂ ਤੇ ਇੱਕ ਆਪਣੇ ਵਿਊ ਵਧਾਉਣ ਵਾਸਤੇ ਕੋਈ ਨਾ ਕੁਝ ਕਰਿਓ। ਅਰੇ ਡੁੱਬ ਜਾਓ ਯਾਰ, ਸ਼ਰਮ ਕਰੋ ਮਾੜੀ ਮੋਟੀ ਯਾਰ, ਜਮਾ
ਕਹਿੰਦੇ Kirna ਨੂੰ ਲਾਹਨਤਾਂ ਪੈ ਗਈਆਂ,
ਕਿਉਂ ਲਾਂਤਾ ਪੈ ਰਹੀਆਂ?
ਸ਼ਰਮ ਹੈ।
ਫਲਾਨਾ ਪੈ ਗਿਆ, ਕੋਈ ਨਾ, ਫਿਰ ਕੀ ਹੋ ਗਿਆ।
ਜੇ ਉਹ ਤਾਂ ਮਿਲਿਆ ਸੀ, ਉਹਦਾ ਭਰਾ ਸੀ, ਇੱਕ ਪਵਿੱਤਰ ਰਿਸ਼ਤੇ ਨੂੰ ਤੁਸੀਂ ਹੈ।
ਕੋਈ ਇਨਸਾਨ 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 ਨਹੀਂ ਲਾਂਤਾ ਪਾਉਂਦਾ। ਇਹ ਉਹ ਜੇ ਬੇਵਕੂਫ ਜਿਨ੍ਹਾਂ ਦੀ ਮਾਂ ਭੈਣ ਨਹੀਂ ਹੁੰਦੀ, ਕੋਈ ਕੁਝ ਕਰਦੇ ਆ। ਦੇਖੋ, ਚੰਗਾ ਇਨਸਾਨ ਕਦੇ ਮਾੜੇ ਨੂੰ ਇੰਨਾ ਮਾੜਾ ਵੀ ਨਹੀਂ ਕਹਿੰਦੇ। ਤਾਂ ਫਿਰ Kirna ਪੈਂਦਾ ਬਿਲਕੁਲ ਸੱਚੀ ਸਵਿਤਰੀ ਹੈ, ਕੋਈ ਸਾਬਤ ਕਰ ਦੇਵੇ।
ਹਾਂ,
ਅਰੇ ਉੱਥੇ ਜਾਣਾ ਬੋਰਡ ਤੱਕ ਦੇਖੋ, ਕੁਦਰਤੀ ਇੱਕ ਲੋਕੀ ਉਹ ਤਾਂ ਨਹੀਂ ਦੇਖਦੇ ਨਾ।
ਇਹ ਸੱਚੀ ਇਹ ਸੱਚੀ ਗੱਲ ਹੈ ਨਾ ਬਾਈ ਵੀ ਮੈਂ ਨਹੀਂ ਚੜ੍ਹਦੀ ਸੀਗੀ,
ਹਾਂ
ਨਹੀਂ ਚੱਲਦੀ।
ਮੇਰੇ ਮੁੰਡੇ ਨੇ ਵੀ ਮੈਨੂੰ ਧੱਕੇ ਨਾਲ ਬਿਠਾਤਾ,
ਹਾਂ,
ਹਾਂ
ਮੈਂ ਗਲਤੀ ਮੰਨਦੀ ਆ।
ਉਹ ਇੱਕ ਗੱਲ ਉਹ ਮੈਂ ਦੱਸਦੀ ਆ, ਨਹੀਂ ਇੱਕ ਭੈਣ ਇੱਕ ਥਾਂ ਤੋਂ ਇਹਨਾਂ ਨੂੰ ਉਦੋਂ ਪੱਤਣ ਤੋਂ ਬਿਠਾਇਆ, ਇਹ ਆ ਗਈਆਂ ਭੈਣ ਦੂਜੀਆਂ ਜਿਹੜੀਆਂ ਸੀ।
ਮੈਂ ਕਿਹਾ ਮੈਨੂੰ ਤਾਰ ਦੋ ਇੱਥੇ
ਹਾਂ, ਫਿਰ
ਹਾਂ।
ਜਿੱਥੇ ਰਾਸ਼ਨ ਲੱਗ ਸੀਗੇ।
ਉਹਨਾਂ ਨੇ ਕਿਸ਼ਤੀ ਘੁਮਾ ਕੇ ਲਿਆਂਦੀ, ਫਿਰ Kirna ਨੂੰ ਧੱਕੇ ਨਾਲ ਦੁਬਾਰੇ ਬਿਠਾਇਆ ਗਿਆ।
ਹਾਂ, ਮੈਂ ਨੀ, ਮੇਰੇ ਹੱਥ ਖਿੱਚ ਖਿੱਚ ਕੇ ਪਾਇਆ, ਉਦੋਂ ਕਿਉਂ ਨਾ ਕਿਸੇ ਨੇ ਵੀਡੀਓ ਬਣਾਈ?
Kirna ਨਹੀਂ ਬਹਿੰਦੀ ਸੀ, ਕਹਿੰਦੀ ਮੈਨੂੰ ਡਰ ਲੱਗਦੀ।
ਅਰੇ ਉਹ ਪ੍ਰੋਪਰ ਵੀਡੀਓ ਲੋਕ ਬਣਾਉਂਦੇ ਨੇ ਨਾ, ਉਹ ਪਾਉਂਦੇ ਨਹੀਂ,
ਬਣਾਉਂਦੇ ਹੀ ਨਹੀਂ ਸੀ। ਹਾਂ,
Kirna ਦਾ ਮੋਬਾਈਲ ਹੀ ਮੇਰੇ ਕੋਲੇ ਸੀ, Kirna ਦਾ
ਸ਼ਾਰਟਕਟ ਬਣਾਈ ਆ।
ਮੇਰੇ ਕੋਲ ਤਾਂ ਕਿਸ਼ਤੀ 'ਚ ਫੋਨ ਹੀ ਹੈ ਨਹੀਂ ਸੀਗਾ।
ਮੋਬਾਈਲ ਹੀ ਉੱਥੇ, Kirna ਦਾ ਮੋਬਾਈਲ ਹੀ ਸਾਡੇ ਕੋਲੇ ਸੀ, ਬੱਬੂ ਤੇ ਮੈਂ ਬਾਹਰ ਖੜੇ ਸੀ।
ਕੋਈ ਬੰਦਾ ਕਹਿ ਦੇ, ਕੋਈ ਬੁੜੀ ਕਹਿ ਦੇ ਮੇਰੇ ਕੋਲੇ ਫੋਨ ਸੀ। ਅਗਲੇ ਦੇ ਨਾਲ ਖਾ ਕੇ, ਅਗਲੇ ਦੇ ਨਾਲ ਬਹਿ ਕੇ, ਅਗਲੇ ਨੂੰ ਇੰਨਾ ਮੈਂਟਲੀ ਟੌਰਚਰ ਕਰਨਾ ਬਹੁਤ ਬਈ
ਬਹੁਤ
ਅਰੇ ਕੋਈ ਨਹੀਂ
ਗਲਤ ਗੱਲ ਆ
ਗਲਤ ਹੈ। ਚੱਲ
ਭੈਣ, ਉਹ
ਤੁਹਾਡੇ ਵਾਸਤੇ।
ਨਾ ਰੋ ਯਾਰ, ਤੂੰ ਰੋ ਨਾ, ਰੋ ਨਾ, Kirna ਵੀ ਤੇਰੇ ਨਾਲ ਹੈ ਯਾਰ, ਕਿਉਂ ਆਪਾਂ ਜਿੱਥੇ ਬੁਲਾਉਣਗੇ ਆਪਾਂ ਤਿਆਰ ਹੈ।
ਵਾਹਿਗੁਰੂ ਤੁਹਾਡੇ ਨਾਲ ਹੈ। ਉਹ ਪਰਮਾਤਮਾ ਦੇ ਖੜਾ ਹੈ। ਅਗਰ ਪਰਮਾਤਮਾ ਦੇਖੋ ਉਹਨੂੰ ਰਿਜ਼ਲਟ ਦਊਗਾ, ਜਿਹੜਾ ਗਲਤ ਹੈ ਉਹਨੂੰ ਗਲਤ ਨੂੰ ਦੇਖੋ ਰਿਜ਼ਲਟ ਆਊਗਾ।
ਰੋਂਦੇ ਕਿਉਂ ਯਾਰ?
ਅਸੀਂ ਤੁਹਾਨੂੰ ਅੱਜ ਬਿਲਕੁਲ ਸੱਚਾਈ ਕਹਿ ਰਹੇ ਹਾਂ। ਅਗਰ ਕਿ ਦੇਖੋ ਹਰ ਚੀਜ਼ ਨੂੰ ਪ੍ਰੋਪਰ ਦੇਖੋ, ਪ੍ਰੋਪਰ ਦੇਖ ਕੇ ਗੱਲ ਕਰੋ। ਇੱਕ ਸ਼ਾਰਟ ਕੱਟ ਕੇ ਤੁਸੀਂ ਆਪ ਦੀ ਵੀਡੀਓ ਬਣਾਉਣ ਦਾ, ਵਿਊ ਬਣਾਉਣ ਦਾ ਸ਼ੌਂਕ ਕਰ ਰਹੇ ਹੋ, ਕੋਈ ਸ਼ਰਮ ਕਰੋ ਯਾਰ, ਕਮਾਲ ਹੋ ਗਈ।
ਫਿਰ ਗੱਲ ਕਰੋ। ਸਾਰੇ ਹੱਸ ਰਹੇ ਉੱਥੇ, ਮੈਂ ਹੋਰ ਵੀਡੀਓ ਕਈਆਂ ਦੀ ਦੇਖੀ, ਹੱਸੀ ਜਾਂਦੇ ਲੈ।
ਅਰੇ ਤੁਸੀਂ ਬਾਕੀ ਜਗ੍ਹਾ ਦੇਖੋ ਵੀ ਕੀ ਕੀ ਉਹ ਦੇਖਿਆ। ਅਸੀਂ ਲੰਗਰ ਲੈ ਕੇ ਗਏ ਸੀ, ਲੰਗਰ ਉੱਥੇ ਸਾਰਾ ਨਿਪਟਾ ਕੇ ਆਏ, ਸ਼ਾਮ ਤੱਕ ਵੀਡੀਓ ਸਾਡੀ, ਫਿਰ ਉਹ ਵੀ ਤਾਂ ਕੋਈ ਪਾ ਦਿੰਦਾ ਨਾ। ਤੇ ਤੁਸੀਂ
ਹਾਂ,
ਉਹ ਕਿਉਂ ਨਹੀਂ ਭਾਈ?
ਇੱਕ ਮਾੜੀ ਜਿਹੀ ਕਮੈਂਟ ਉਹਨੇ ਕਿਸੇ ਇੱਕ ਐਜੇ ਇਨਸਾਨ ਨੇ ਜਦੋਂ ਮਜ਼ਾਕ ਕੀਤਾ, ਹਾਸੀ ਤਾਂ ਕੁਦਰਤ ਦੀ ਬਦੋ ਬਦ ਨਿਕਲ ਜਾਂਦੀ ਹੈ।
ਸਾਰੇ ਹੱਸੇ ਉਦੋਂ,
ਮਤਲਬ
ਸਾਰੇ ਹੱਸੇ ਹੈ,
ਉਦੋਂ ਸਾਰੇ ਹੱਸ
ਕੁਝ ਤਾਂ ਬੋਲ,
ਸਾਰੇ ਹੱਸੇ ਹੈ।
ਪਏ, ਉਹ ਕੱਲੀ
ਕਿਉਂਕਿ ਤੁਸੀਂ ਜਿਹੜਾ,
ਹਾਂ Kirna.
Kirna ਦੇ ਸੀ ਇਹਨਾਂ ਨੂੰ।
ਅਰੇ ਉਹ ਕਿਉਂਕਿ ਸਾਨੂੰ ਪਤਾ ਹੈ ਗਲਤ ਆਨਸਰ ਸੀਗੇ ਵਿੱਚ, ਕਿਸੇ ਗਲਤ ਆਨਸਰ ਨੇ ਵੀਡੀਓ ਪਾਈ ਹੈ, ਉਹਨੂੰ ਸ਼ਰਮ ਹੋਣੀ ਚਾਹੀਦੀ ਸੀ ਵੀ ਇਹ ਚੀਜ਼ ਮੈਂ ਕੀ ਕਰ ਰਿਹਾ। ਉਹ ਆਪਦਾ ਫੇਮ ਲੈਣ ਵਾਸਤੇ, ਆਪਦੇ ਵਿਊ ਵਧਾਉਣ ਵਾਸਤੇ ਇਹ ਕੁਝ ਕਰੀ ਜਾਂਦੇ ਹੋ, ਪਰ ਕਿੰਨੇ ਹੱਦ ਤੱਕ ਗੁਜ਼ਰੋਗੇ? ਕਮਾਲ ਹੋ ਗਈ ਤੁਹਾਡੇ ਵਾਲੀ, ਹੱਦ ਮੁੱਕੀ ਤੁਹਾਡੇ ਵਾਲੀ ਯਾਰ।
ਅਸੀਂ ਤਾਂ ਇਹ ਕਿਹਾ ਸੀ ਵੀ ਆਪਾਂ ਰਾਸ਼ਨ ਲੈ ਕੇ ਜਾ ਰਹੇ ਹਾਂ, ਆਪਾਂ ਨਾ ਵੀਡੀਓ ਪਾਉਣੀ ਨਾ ਬਲੌਗ ਪਾਉਣਾ। ਫੇਰ ਵੀ ਭੈਣਾਂ ਨਹੀਂ ਟਲੀਆਂ, ਜਿਨ੍ਹਾਂ ਨੇ ਪਾਉਣੇ ਸੀ ਬਲੌਗ ਵੀ ਪਾਏ ਆ, ਰੀਲਾਂ ਵੀ ਪਾਈਆਂ ਬਾਈ, ਅਸੀਂ ਨਹੀਂ ਪਾਈਆਂ,
ਸਾਰਿਆਂ ਨੇ ਰੀਲਾਂ ਬਣਾਈਆਂ, ਸਾਰੇ ਉੱਥੇ
ਹਾਂ,
ਅਸੀਂ ਨਹੀਂ ਪਾਈਆਂ, ਅਸੀਂ ਬਿਲਕੁਲ ਰਾਸ਼ਨ ਲੈ ਕੇ ਗਏ, ਕਿਸੇ
ਰੀਲਾਂ ਕੌਣ ਨੀ ਬਣਾ ਰਿਹਾ ਸੀ, ਸਾਰੇ ਬਣਾ ਰਹੇ ਸੀਗੇ।
ਨਹੀਂ, ਰੀਲਾਂ ਬਣਾਉਣੀਆਂ ਕੋਈ ਮਾੜੀ ਗੱਲ ਨਹੀਂ ਜੀ।
ਨਹੀਂ ਪਾਈਆਂ।
ਤੁਸੀਂ ਕੀ ਗੱਲ ਦੇਖੋ, ਪਤਾ ਹੀ ਕੀ ਹੈ, ਜਦੋਂ ਤੱਕ ਕਿਸੇ ਜਗ੍ਹਾ ਤੇ ਜਾਂਦੇ ਆ ਉੱਥੋਂ ਤਾਂ ਅਸੀਂ ਵਿਊ ਨਹੀਂ ਦਿਖਾਉਂਦੇ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ, ਲੋਕਾਂ ਨੂੰ ਕੀ ਪਤਾ ਲੱਗੂਗਾ।
ਕੀ ਪਤਾ ਲੱਗੂਗਾ ਕੀ ਹੋਇਆ।
ਮੈਂ ਜ਼ਿਆਦਾ ਨਹੀਂ ਜਾਂਦਾ, ਮੈਂ ਪੰਜਾਬ ਤੋਂ ਕਈ ਹਿੱਸਿਆਂ ਦੇ ਵਿੱਚ ਲੋਕਾਂ ਨੂੰ, ਕਈਆਂ ਨੂੰ ਤਾਂ ਪੰਜ ਬਠਿੰਡੇ 'ਚ ਨਹੀਂ ਪਤਾ ਹੀ ਹੜ੍ਹ ਕਿੱਥੇ ਆਇਆ। ਦੱਸੋ, ਮੈਂ ਕਈ ਨਾਲ ਮੇਰੀ ਗੱਲ ਸ਼ੇਅਰ ਹੋਈ ਵੀ ਮੈਂ ਉੱਥੇ ਗਿਆ ਸੀ, ਕੀ ਹਾਲਾਤ ਹੈ ਕੁਛ। ਜਦੋਂ ਤੱਕ ਅਸੀਂ ਪ੍ਰੋਪਰ ਉਹਨੂੰ ਵੀਡੀਓ ਮੰਨ ਲਓ ਪਾਤੀ ਤਾਂ ਕੋਈ ਗੁਨਾਹ ਹੋ ਗਿਆ? ਜੇ ਤੁਹਾਨੂੰ ਕਿਸੇ ਨਾਲ ਕੋਈ ਦਿੱਕਤ ਸੀ ਤਾਂ Kirna ਤੇ ਕਿਉਂ ਇਹ ਗੱਲ ਇਲਜ਼ਾਮ ਨਹੀਂ ਲਾਉਂਦੇ
ਇੱਕ ਗੱਲ
ਹਾਂ, ਮੇਰੇ
ਹੋ ਮੈਮ ਤੁਸੀਂ?
ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਭੋਗਾ ਜੀ ਤੁਹਾਡੀ, ਇੱਕ ਦੇਖੋ ਜੀ, ਅਸੀਂ ਵੀ ਗਏ ਸੀ, ਮੇਰੀ ਨਣਦ ਵੱਡੀ, ਇਹਨਾਂ ਦੀ ਸਭ ਤੋਂ ਵੱਡੀ ਭੈਣ ਹੈ, ਡੁੱਬੇ ਪਏ ਆ।
ਉਹ ਉਹ
ਅੱਜ ਉਹਨਾਂ ਨੂੰ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ 'ਚ ਸਾਨੂੰ ਇੰਨੀ ਟੈਨਸ਼ਨ ਹੈ। ਆ ਕੱਲ ਪਰਸੋਂ ਦੀ ਮੇਰੀ ਰੀਲ ਬਣ ਲੱਗ ਗਈ। ਮੈਂ ਕਿਹਾ ਮੈਂ ਤਾਂ ਉਹਨਾਂ ਦੀ ਟੈਨਸ਼ਨ ਲੈ ਕੇ ਬਿਮਾਰ ਹੋਈ ਪਈ ਆ। ਆ ਹੁਣ ਵੀ ਮੈਂ ਦਵਾਈ ਲੈ ਕੇ ਆਈ, Kirna ਆਈ ਹੈ, ਇਹ ਪਹਿਲਾਂ ਕੀ ਕਰੇ, ਮੈਂ ਦਵਾਈ ਲੈ ਕੇ ਆਈ ਆ, ਮੈਂ ਵੀ ਟੈਨਸ਼ਨ 'ਚ ਫਿਰਦੀ ਆ।
ਅਸੀਂ ਹੁਣ ਫੇਰ ਇੱਕ ਗੱਲ ਹੋਰ ਆ, ਅਸੀਂ ਹੁਣ ਫੇਰ ਜਾ ਰਹੇ ਹਾਂ, ਮੈਂ ਇਹਨਾਂ ਨਾਲ ਹੀ ਜਾ ਰਹੀ ਹਾਂ। ਅਸੀਂ ਬਾਹਰ ਅਸੀਂ ਜਾ ਰਹੇ ਹਾਂ, ਅਸੀਂ ਆਪਦੀ ਜੋ ਸਾਡੇ ਮਨ ਦੇ ਜਿੰਨੀ ਸਾਡੇ ਚ ਗੁੰਜਾਇਸ਼ ਹੋਈ ਅਸੀਂ ਫੇਰ ਲੈ ਕੇ ਜਾ, ਅਸੀਂ ਘਰ ਘਰ ਜਾਵਾਂਗੇ।
ਜਾ ਰਹੇ ਅਸੀਂ, ਅਸੀਂ ਘਰ ਘਰ ਜਾਵਾਂਗੇ,
ਠੀਕ ਹੈ ਜੀ, ਅਸੀਂ ਹੁਣ ਫੇਰ ਦੇ ਕੇ ਆ ਰਹੇ ਹਾਂ। ਜਿਹਨੇ ਟਰੋਲ ਕਰਨਾ ਬਈ ਕਰੀ ਚੱਲੋ, ਠੀਕ ਹੈ, ਪਰ ਕਿਸੇ ਦੇ ਨਾਲ ਰਹਿ ਕੇ ਕਿਸੇ ਦੀਆਂ ਇੰਨੀਆਂ ਗੱਲਾਂ ਝੂਠੀਆਂ ਸੱਚੀਆਂ, ਮੈਨੂੰ ਉਮੀਦ ਨਹੀਂ ਸੀ, ਇੰਨੀ ਉਮੀਦ ਨਹੀਂ ਸੀ ਮੈਨੂੰ।
ਕਰੀ ਚੱਲੋ। ਨਹੀਂ ਭਈ ਟਿਕ ਜਾਓ। ਹਾਂ ਮੇਰੀਆਂ ਭੈਣਾਂ ਵੀ ਟਿਕ ਜਾਓ ਜੀ, ਟਿਕ ਜਾਓ, ਕਿਸੇ ਨੂੰ ਨਾ ਮਜਬੂਰ ਕਰੋ।
ਅਰੇ ਝੂਠ ਬੋਲਣਾ ਥੋੜਾ ਜਿਹਾ ਰੱਬ ਤੋਂ ਡਰੋ, ਪਰਮਾ ਪਰਮਾਤਮਾ ਤੋਂ ਡਰੋ ਜੀ।
ਅਗਲਾ ਕੋਈ
ਝੂਠ ਨਹੀਂ ਬੋਲੀ ਜਾਈਦਾ ਤਾਂ ਐਵੇਂ ਗੱਲ ਗੱਲ ਦੇ ਵਿੱਚ। ਦੇਖੋ, ਕਿਸੇ ਨਾਲ ਕੋਈ ਕਿਸੇ ਦਾ ਰਿਲੇਸ਼ਨ ਹੁੰਦਾ ਹੈ, ਉਹਨੂੰ ਹੀ ਬੁਲਾਉਂਦਾ, ਦੂਜੇ ਨੂੰ ਕੋਈ ਨਹੀਂ ਬੁਲਾਉਂਦਾ। ਮੈਂ ਦੇਖਿਆ, ਜੇ ਗੁਲਾਬ ਸਿੱਧੂ ਦੀ ਗੱਲ ਫਿਰ ਮੈਂ ਦੁਬਾਰਾ, ਜੇ ਉਹਨੇ ਸਾਨੂੰ ਦੇਖਿਆ ਜਾਂ ਉਹਨਾਂ ਨੇ ਸਾਨੂੰ ਬੁਲਾਇਆ ਤੇ ਕਿਸੇ ਨੂੰ ਤਕਲੀਫ ਕੀ ਹੋਗੀ? ਕਿਸੇ ਦੇ ਬੁਲਾਉਣ ਨਾਲ, ਕਿਸੇ ਦੇ ਹੱਸਣ ਨਾਲ ਕੁਛ ਨਹੀਂ ਹੁੰਦਾ। ਇਹ ਤੁਹਾਡੇ ਮਨ ਦੇ ਵਹਿਮ ਹੈ। ਦੇਖੋ, ਜੇ ਕੋਈ ਉੱਥੇ ਗਿਆ ਤੇ ਕੁਛ ਵੀ ਤਿਲ ਫੁੱਲ ਲੈ ਕੇ ਗਿਆ, ਉਹ ਆਪਦੇ ਮਨ ਤੋਂ ਲੈ ਕੇ ਗਿਆ, ਉਹ ਉਸ ਚੀਜ਼ ਨੂੰ ਦੇਖ ਕੇ ਲੈ ਕੇ ਗਿਆ, ਨਾ ਕਿ ਉੱਥੇ ਕੋਈ ਇਹ ਚੀਜ਼ ਥੋੜਾ ਕਿ ਉੱਥੇ ਕੋਈ ਸਰੀਰ ਨਹੀਂ ਵੰਡਣ ਗਿਆ ਸੀਗਾ।
ਮਨ ਤੋਂ ਲੈ ਕੇ ਗਏ ਆ।
ਆਖਰ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਾਸਤੇ ਅਸੀਂ ਉੱਥੇ ਫਿਰ ਬਾਅਦ ਵਿੱਚ ਇੰਨਾ ਕੁਛ ਕੀਤਾ, ਲੋਕਾਂ ਦੇ ਵਿਚਰੇ, ਸਭ ਨੂੰ ਮਿਲੇ ਕੀਤੇ, ਸਾਨੂੰ ਤਾਂ ਉਹਦੀ ਕੋਈ ਗੱਲਬਾਤ ਹੀ ਨਹੀਂ ਦਿਖੀ। ਪਰ ਮੈਂ ਕੁਝ ਦਿਨ ਬਾਅਦ ਵੀਡੀਓ ਦੇਖੀ, ਲੋਕ ਦੇਖੋ ਕੀ ਕੀ ਬੋਲੀ ਜਾ ਰਹੇ ਆ।
ਗੱਲ ਦਾ ਗਲੋਰੀ ਬਣਾਤਾ, ਝੂਠੀਆਂ ਗੱਲਾਂ।
ਪਰ ਨਹੀਂ, ਦੇਖੋ ਬਿਲਕੁਲ ਗਲਤ ਹੈ। ਕਿਸੇ ਦੇ ਚੜਾਈ ਤੇ ਨਾ ਚਲੋ, ਪਲੀਜ਼ ਨਾ ਚਲੋ।
ਹਾਂਜੀ, ਨਾ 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 ਨਹੀਂ,
ਜੇ ਕੋਈ ਕਿਸੇ ਨੂੰ ਬੁਲਾਉਂਦਾ ਹੈ ਨਾ ਤੇ ਉੱਥੇ ਜੈਲਸੀ ਨਾ ਕਰੋ। ਕੋਈ ਕਿਸੇ ਨੂੰ ਬੁਲਾਉਂਦਾ, ਆਪਦੇ ਤੁਸੀਂ ਆਪਦੇ ਹਿਸਾਬ ਨਾਲ ਰਹੋ।
ਸਹੀ ਗੱਲ ਹੈ। ਲੜਾਈ ਜਿਹੜੀ ਕਿਸੇ ਨਾਲ,
Kirna ਕਿਸੇ ਦੀ ਮੁੱਲ ਨਹੀਂ ਖਰੀਦੀ ਹੋਈ ਬਈ, ਮੈਂ ਤਾਂ ਸਾਰਿਆਂ ਦੀ ਆ, ਠੀਕ ਆ, ਪਰ
ਹਾਂ,
ਸਾਰਿਆਂ ਨੇ ਪਿਆਰ ਰੱਖਣਾ।
ਹੁਣ ਸਾਰਿਆਂ ਤੋਂ ਪੱਤੇ ਆਪਣੇ ਕੱਟੇ ਆ, ਬਾਈਕਾਟ, ਅੱਜ ਤੋਂ ਬਾਈਕਾਟ ਆ।
ਬਾਈ ਘੱਟ ਬਈ ਸਾਡੇ ਵੀ, ਸਾਨੂੰ ਵੀ ਕੋਲ ਕੋਈ ਨਾ ਕਰੇ, ਸਾਡਾ ਪੱਤਾ ਪੱਤਾ ਕੱਟਦਾ ਨਾ ਤੇ ਅਸੀਂ ਵੀ ਦਿਲੋਂ ਹੀ ਕੱਟਿਆ ਅਸੀਂ।
ਹਾਂ, ਸਾਨੂੰ ਕੋਈ ਫੋਨ ਨਾ ਕਰੇ, ਕੋਈ ਕੁਛ ਨਾ, ਸਾਡਾ ਆਪ ਅਸੀਂ ਆਪ ਦਾ ਪਰਿਵਾਰ ਆ ਬਸ ਹੁਣ, ਠੀਕ ਹੈ
ਹਾਂ, ਪਰਿਵਾਰ ਬਸ।
ਉਹ ਕਿਸੇ ਭੈਣ ਨੇ ਕਹਿਤਾ ਕੁਦਰਤੀ ਮੈਂ ਪੱਤਾ ਕੱਟਦਾ ਜੀ।
ਜੀ, ਬਸ ਲੋੜ
ਪੱਤਾ ਕੱਟਣ ਵਾਲਾ ਕੋਈ ਕਿਸੇ ਦਾ ਨਹੀਂ ਹੁੰਦਾ, ਪਰਮਾਤਮਾ ਨੇ ਜਦੋਂ ਕੱਟੇ।
ਬਸ ਹਾਂਜੀ।
ਸਾਨੂੰ ਕਰ ਦੋ ਬਈ ਮਾਫ, ਠੀਕ ਆ।
ਸਾਡਾ ਵਾਹਿਗੁਰੂ ਸਾਡੇ ਨਾਲ ਹੈ। ਜੇ ਕੋਈ ਗਲਤੀ ਹੈ ਤਾਂ ਮਾਫ ਕਰੋ।
ਆਕੇ ਮੇਰਾ ਰੁੱਸੇ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਹਾਂ,
ਬਸ ਬਾਬਾ ਜੀ ਸਤਿਗੁਰੂ ਹੋਣਾ ਚਾਹੀਦਾ ਸੀਗਾ।
ਸੋ ਬਈ ਸਾਡੇ ਵੀ ਕਹਿਤਾ ਵੀ ਕਿਸੇ ਦੇ ਨਾਲ ਕਿਸੇ ਦੇ ਨਾਲ ਕੋਈ ਬਲੌਗ ਨਹੀਂ ਬਣਾਉਣਾਗਾ, ਅਸੀਂ ਆਪਸ ਵਿੱਚ ਦੀ ਬਣਾਉਣਾ ਚਾਹੇ ਨਾ ਬਣਾਉਣਾ, ਉਹ ਸਾਡੀ ਮਰਜ਼ੀ ਆ।
ਨਾ ਬਣਾਈਏ ਬਸ ਸਾਡੀ। ਹਾਂਜੀ
ਸੋ ਸਾਡਾ ਵੀ ਪੱਤਾ ਕੱਟਿਆ ਜੀ।
ਹਾਂਜੀ ਹਾਂਜੀ
ਸੋ ਬਈ ਤੁਸੀਂ ਆਪਦੇ ਘਰੇ ਵੱਡੇ ਰਹੋ, ਅਸੀਂ ਆਪਦੇ ਘਰੇ ਵੱਡੇ ਆ, ਪਰ ਇੰਨਾ ਵੀ ਕਿਸੇ ਨੂੰ ਨਾ ਮੈਨੂੰ ਮੈਂ ਸੋਚਿਆ ਵੀ ਨਹੀਂ ਸੀ ਵੀ ਮੇਰੇ ਨਾਲ ਵੀ ਕੋਈ ਐਂ ਕਰਨਾ ਚਲੋ ਹਨਾ।
ਗਲਤ ਹੈ ਬਈ, ਇਹ ਤਾਂ ਪਹੁੰਚ ਕੇ ਕੋਈ ਵੀ ਕਰਦਾ ਕਿਸੇ ਨਾਲ ਧੋਖਾ ਨਹੀਂ, ਗਲਤ ਹੈ।
ਹਾਂ, ਚਲੋ ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਠੀਕ ਹੈ ਜੀ। ਕੋਈ ਗਲਤੀ ਫਲਤੀ ਹੋਈ ਤਾਂ ਬਈ ਮਾਫ ਕਰ ਦਿਓ।
ਦੇਖੋ ਇਹ
ਹਾਂਜੀ,
ਐਂਡ ਤੇ ਫੇਰ ਮੈਂ ਇੱਕ ਗੱਲ ਕਹਿੰਦੀ ਵੀ ਬਾਈ ਗੋਰੇ ਨੇ ਨਾ ਦਸ ਦਿੱਤਾ ਨਾ ਪੰਦਰਾਂ ਦਿੱਤਾ, ਬਾਈ ਗੋਰੇ ਨੇ ਸਾਨੂੰ ਪੰਜਾਹ ਹਜ਼ਾਰ ਦਿੱਤਾ।
ਪੰਜਾਹ ਹਜ਼ਾਰ ਦਿੱਤਾ, ਸਹੀ ਗੱਲ ਹੈ।
ਜੇ ਉਹਨੇ ਸੇਵਾ ਦੇ ਨਾਂ ਤੇ ਦਿੱਤਾ ਤਾਂ ਉਹ ਪ੍ਰੂਫ ਕਰ ਦਿਓ ਤੁਸੀਂ, ਠੀਕ ਹੈ, ਬਾਈ ਗੋਰੇ ਤੋਂ ਪਾ
ਹਾਂ,
ਹਾਂਜੀ,
ਦਿਓ, ਮੈਂ ਦੇਣਦਾਰ ਆ ਪੰਜਾਹ ਹਜ਼ਾਰ ਰੁਪਇਆ।
ਪੰਦਰਾਂ ਦਾ ਤੀਹ ਦਿਆਂਗੇ।
ਹਾਂ, ਪੰਦਰਾਂ ਦਾ ਅਸੀਂ ਤੀਹ ਦੇਵਾਂਗੇ ਬਾਈ। ਸਾਡੇ ਸਾਡਾ ਉਹਨਾਂ ਨਾਲ ਲੈਣ ਦੇਣ ਮੇਰਾ ਚੱਲਦਾ ਹੀ ਰਹਿੰਦਾ, ਠੀਕ ਹੈ। ਸੋ ਬਾਈ ਗੋਰੇ ਟਾਇਰ ਵਾਲੇ ਦਾ ਬਹੁਤ ਧੰਨਵਾਦ ਬਾਈ ਦਾ, ਜਿਨ੍ਹਾਂ ਨੇ ਕਿ ਸਾਨੂੰ ਸਪੋਰਟ ਕੀਤੀ ਆ।
ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਵੀਰ ਜੀ, ਅਸੀਂ ਗਏ ਸੀ, ਬਹੁਤ ਵਧੀਆ ਸੁਭਾਅ ਗੋਰੇ ਬਾਈ ਦਾ।
ਤੇ ਹਾਂਜੀ, ਅਸੀਂ ਹੁਣ ਫੇਰ ਜਾ ਰਹੇ ਹਾਂ ਬਾਈ ਕੋਲੇ, ਬਹੁਤ ਜਲਦੀ ਜਾ ਰਹੇ ਹਾਂ।
ਹਾਂਜੀ, ਜਾਵਾਂਗੇ ਅਸੀਂ, ਫਿਰ ਵੀ ਜਾਵਾਂਗੇ।
ਬਾਈ ਵੀ ਵੀਡੀਓ ਪਾ ਰਿਹਾ ਭਾਈ, ਮੈਂ ਮੇਰੀ ਭੈਣ ਆ, ਮੈਂ ਚਾਹੇ ਇਹਨੂੰ ਪੰਜ ਦੇਵਾਂ, ਚਾਹੇ ਪੰਜਾਹ ਦੇਵਾਂ, ਚਾਹੇ ਮੈਂ ਲੱਖ ਦੇਵਾਂ, ਚਾਹੇ ਮੈਂ ਕੱਖ ਦੇਵਾਂ, ਉਹਦੇ ਵਿੱਚ ਬਈ ਤੁਹਾਨੂੰ ਇੰਟਰਫੇਅਰ ਕਰਨ ਬਈ ਕਿਸੇ ਨੂੰ ਕੋਈ ਜ਼ਰੂਰਤ ਨਹੀਂ।
ਪਤਾ ਨਹੀਂ ਬਈ।
ਸਾਡਾ ਲੈਣ ਦੇਣ ਬਈ, ਸਾਡੀ ਤਾਂ ਸੌ ਲੈਣ ਦੇਣ ਅਗਲੇ ਇੱਕ ਦੂਜੇ ਨਾਲ ਚੱਲਦਾ ਹੀ ਰਹਿੰਦਾ। ਹੁਣ ਇਹਨਾਂ ਨੇ ਮੈਨੂੰ ਸੁਨਿਆਰੇ ਤੋਂ ਕੋਈ ਆਪਦੇ ਸਿਰ ਤੇ ਕੋਈ ਚੀਜ਼ ਦਵਾਈ, ਠੀਕ ਹੈ, ਇਹਨਾਂ ਦੀ ਜ਼ਿੰਮੇਵਾਰੀ ਸੀਗੀ, ਪੈਸੇ ਤਾਂ ਮੈਂ ਹੀ ਦੇਣੇ ਸੀ, ਫਿਰ ਇਹ ਵੀ ਕੱਲ ਨੂੰ ਅਗਲੇ ਕਹਿ ਸਕਦੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਅਰੇ ਚੰਗੇ
ਨਹੀਂ।
ਏਦਾਂ ਦੀਆਂ ਗੱਲਾਂ ਨਹੀਂ ਕਰੀਦਾ ਹੁੰਦਾ।
ਇਨਸਾਨ ਦੀ ਇਨਸਾਨੀਅਤ ਨਹੀਂ ਕਹਿੰਦੀ ਜੀ ਬਿਲਕੁਲ। ਦੇਖੋ, ਤੁਹਾਡਾ ਆਪਦਾ ਕੋਈ ਮਸਲਾ ਹੋਵੇ, ਉਹਨੂੰ ਆਪਦੇ ਮਸਲੇ ਨੂੰ ਆਪ ਨਿਬੇੜੋ।
ਹਾਂ,
ਇਹ ਵੀਡੀਓ ਵਿੱਚ ਕਿਸੇ ਨੂੰ ਗਲਤ ਸ਼ੇਅਰ ਕਰੋ ਨਾ ਬੋਲੇ ਕਰੋ, ਚੰਗੀ ਗੱਲ ਹੈ।
ਨਾ ਬੋਲਿਆ ਕਰੋ।
ਵਾਹਿਗੁਰੂ ਪ੍ਰਮਾਤਮਾ ਦੇਖ ਰਿਹਾ। ਦੇਖੋ, ਕਿਸੇ ਸਿਆਣੇ ਕਿਹਾ, ਜੇ ਤੁਸੀਂ ਇੱਕ ਉਂਗਲ ਕਿਸੇ ਵੱਲ ਕਰੋਗੇ ਨਾ ਤੇ ਤਿੰਨ ਉਂਗਲਾਂ ਤੁਹਾਡੇ ਵੱਲ ਵੀ ਹੈਗੀਆਂ, ਤੇ ਧਿਆਨ ਨਾਲ ਚੱਲੋ ਤੇ ਧਿਆਨ ਨਾਲ ਰਹੋ। ਬਸ ਜ਼ਿਆਦਾ ਕੁਛ ਨਾ ਕਹਿੰਦਾ, ਮੈਂ ਇਹੀ ਬੇਨਤੀ ਕਰਾਂਗਾ ਕਿ ਕਿਸੇ ਤੇ ਲਾਂਛਨ ਨਾ ਲਾਓ ਤੇ ਗਲਤ ਕਮੈਂਟ ਨਾ ਕਰੋ।
ਹਾਂਜੀ
ਤੇ ਜੇ ਕੋਈ ਗਲਤੀ ਫਲਤੀ ਹੋਈ ਹੈ ਬਈ ਸਾਡੀ ਮਾਫ
ਹਾਂਜੀ, ਮਾਫ਼
ਮਾਫ ਕਰਿਆ ਬਸ।
ਤੇ ਸਾਨੂੰ ਮਾਫ ਕਰ ਦਿਓ ਜੀ।
ਕਰਿਓ ਜੀ। ਹਾਂਜੀ
ਬਸ ਅਸੀਂ ਜਾਣੀਏ, ਸਾਡਾ ਪਰਿਵਾਰ ਆ, ਬਸ ਸਾਡਾ ਕੋਈ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ।
ਹਾਂਜੀ, ਬਸ ਸਾਡੇ ਵਿੱਚ ਕੋਈ ਕਿਸੇ ਨੇ ਸਾਨੂੰ, ਹਾਂਜੀ ਜੀ, ਮਤਲਬ ਨਹੀਂ ਹੈ ਜੀ।
ਸਾਡੇ 'ਚ ਕੋਈ ਇੰਟਰਫੇਅਰ ਨਾ ਅੱਜ ਤੋਂ ਬਾਅਦ ਕਰੇ, ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ। ਸਾਡੇ ਤੋਂ ਅੱਜ ਤੋਂ ਬਾਅਦ ਬਾਈਕਾਟ, ਅਸੀਂ ਕਿਸੇ ਨਾਲ ਬਲੌਗ ਨਹੀਂ ਬਣਾਉਣਾ।
ਨਹੀਂ ਬਣਾਉਣਾ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।